ਗੱਲ ਦੇ ਵਿੱਚ ਸਤਿ ਸ਼੍ਰੀ ਅਕਾਲ ਜੀ ਅਸੀਂ ਇਸ ਵੇਲੇ ਪਿੰਡ ਮਕੰਦਪੁਰ ਜਾ ਰਹੇ ਹਾਂ ਪਰ ਮੈਂ ਸਾਰੇ ਆਪਣੇ ਇਲਾਕੇ ਵਾਲਿਆਂ ਨੂੰ ਲੁਧਿਆਣਾ ਲੋਕ ਸਭਾ ਦੇ ਪਿੰਡਾਂ 'ਚ ਮੈਂ ਇਹ ਗੱਲ ਕਹਿਣੀ ਚਾਹਨਾ ਵੀ ਸਾਨੂੰ ਕੁਝ ਜਿਹੜੇ ਕਿਸਾਨ ਜਥੇਬੰਦੀਆਂ ਨੇ ਲੁਧਿਆਣੇ ਦੇ ਨਹੀਂ ਉਹ ਜ਼ਰੂਰ ਗੱਲ ਕਰਨ ਜ਼ਰੂਰ ਆਪਣਾ ਮੈਨਡਮ ਦੇਣ ਪਰ ਅਸੀਂ ਇੰਨਾ ਕੁਝ ਆਪਣੇ ਪਿੰਡਾਂ ਲਈ ਆਪਣੇ ਲੁਧਿਆਣੇ ਦੇ ਮੇਰੇ ਹਲਕੇ ਲਈ 14ਵਾਂ 15ਵਾਂ ਵਿੱਤ ਕਮਿਸ਼ਨ ਦੇ ਅਸੀਂ ਕਰੋੜਾਂ ਰੁਪਈਆ ਚਾਹੇ ਮੈਂ ਆਪੋਜੀਸ਼ਨ ਦਾ ਐਮਪੀਸੀ ਕਰੋੜਾਂ ਰੁਪਈਆ ਜਿਹੜਾ ਪੈਸਾ ਹੈ ਉਹ ਹਰੇਕ ਪਿੰਡ-ਪਿੰਡ ਨੂੰ ਵੰਡਿਆ ਚਾਹੇ ਉਹ 14ਵੇਂ ਵਿੱਤ ਕਮਿਸ਼ਨ ਦਾ 15ਵੇਂ ਵਿੱਤ ਕਮਿਸ਼ਨ ਦਾ ਚਾਹੇ ਸੈਂਟਰ ਗਵਰਨਮੈਂਟ ਤੋਂ ਮਨਰੇਗਾ ਦਾ ਗਰੀਬ ਜ਼ਰੂਰਤਮੰਦ ਲੋਕਾਂ ਦਾ ਮਨਰੇਗਾ ਦਾ ਪੈਸਾ ਹੈ ਚਾਹੇ 6 6000 ਰੁਪਿਆ ਕਿਸਾਨ ਚਾਹੇ ਕਿੰਨਾ ਵੱਡੀ ਸਬਸਿਡੀ ਯੂਰੀਏ ਚ ਖਾਦਾਂ ਚ ਸੋਸਾਇਟੀਆਂ ਨੂੰ ਕਰੋੜਾਂ ਰੁਪਏ ਦਾ ਜਿਹੜਾ ਉਹ ਲਾਭ ਆ ਉਹ ਦਿੱਤਾ ਹੈ ਪਰ ਇਹ ਗੱਲ ਮੈਨੂੰ ਕੋਈ ਨਹੀਂ ਜੇ ਸਾਨੂੰ ਇਹ ਪਿੰਡਾਂ ਚ ਨਹੀਂ ਜਾਣ ਦਿੰਦੇ ਪਰ ਮੇਰੀ ਸਾਰੀ ਚਾਹੇ ਮੈਂ ਕਿਤੇ ਹੋਵਾਂ ਮਾ ਪਰ ਮੇਰੇ ਸਰਪੰਚ ਸਹਿਬਾਨ ਮੇਰੇ ਪੰਚ ਸਹਿਬਾਨ ਮੇਰੇ ਪਿੰਡਾਂ ਵਾਲੇ ਜਿਹੜੇ ਤਿੰਨ ਤਿੰਨ ਪੀੜੀਆਂ ਦਾ ਸਾਡਾ ਰਿਸ਼ਤਾ ਹੈ ਸਰਦਾਰ ਬਿਆਨ ਸਿੰਘ ਜੀ ਤੋਂ ਲੈ ਕੇ ਤੇਜ ਪ੍ਰਕਾਸ਼ ਜੀ ਤੋਂ ਲੈ ਕੇ ਹੁਣ ਮੈਂ ਦੋ ਵਾਰ ਤੁਹਾਡਾ ਐਮਪੀ ਰਿਆਂ ਮੈਨੂੰ ਦੱਸੋ ਮੈਂ ਕਿਸੇ ਪਿੰਡ ਚ ਕਿਸੇ ਤੇ ਕੋਈ ਅੱਜ ਤੱਕ 10 ਸਾਲ ਚ ਕੋਈ ਕਿਸੇ ਤੇ ਪਰਚਾ ਦਰਜ ਕਰਾਇਆ ਹੋਵੇ 10 ਸਾਲ ਦੇ ਵਿੱਚ ਮੈਂ ਕਿਸੇ ਦੀ ਕੋਈ ਜ਼ਮੀਨ ਦੱਬੀ ਹੋਵੇ 10 ਸਾਲ ਚ ਮੈਂ ਕਿਸੇ ਦੇ ਕੋਈ ਦਖਲ ਦਿੱਤਾ ਹੋਵੇ ਮੇਰਾ ਇੰਨਾਕ ਤਾਂ ਹੱਕ ਮੰਨਦਾ ਏ ਵੀ ਜੋ ਮੇਰੇ ਪਿੰਡਾਂ ਦੇ ਵਿੱਚ ਮੇਰੇ ਪਰਿਵਾਰ ਰਹਿੰਦੇ ਆ ਤੇ ਮੈਂ ਸਰਪੰਚ ਪੰਚ ਸਹਿਬਾਨਾਂ ਨੂੰ ਅਪੀਲ ਕਰਨਾ ਚਾਹਨਾ ਬੇਸ਼ੱਕ ਸਰਪੰਚ ਪੰਚ ਸਹਿਬਾਨ ਸਾਰੀ ਪੰਚਾਇਤ ਸਭ ਦੀ ਹੁੰਦੀ ਆ ਸਾਰੇ ਪਿੰਡ ਦੀ ਹੁੰਦੀ ਆ ਕਿਸੇ ਇਕੱਲੇ ਦੀ ਨਹੀਂ ਹੁੰਦੀ ਤੇ ਮੇਰਾ ਬਣਦਾ ਮੈਨੂੰ ਉਮੀਦ ਆ ਤੁਸੀਂ ਮੇਰਾ ਬਣਦਾ ਹਿੱਸਾ ਮੈਨੂੰ ਜ਼ਰੂਰ ਦੇਵੋਗੇ ਕਿਉਂਕਿ ਮੈਂ ਤੁਹਾਡਾ ਮਾਨ ਰੱਖਿਆ ਸਤਿਕਾਰ ਰੱਖਿਆ ਮੈਨੂੰ ਇਹ ਦੱਸੋ ਵੀ ਮੈਂ ਕਿਸੇ ਦੇ ਕਦੇ ਕੋਈ ਅਰਚਣ ਪਾਈ ਹੋਵੇ ਜਿੰਨਾ ਕੁਸ਼ ਮੈਂ ਤੋਂ ਲਿਆ ਹੋਇਆ ਮੈਂ ਹਰ ਪਿੰਡ ਦੇ ਵਿੱਚ ਦਿੱਤਾ ਸਟੇਟ ਗਵਰਨਮੈਂਟ ਨੇ ਇੱਕ ਕਾਡੀ ਫੁੱਟੀ ਕਾਡੀ ਜਿਹੜੀ ਆ ਉਹ ਕਿਸੇ ਪਿੰਡ ਨੂੰ ਨਹੀਂ ਦਿੱਤੀ ਮੈਂ ਪਿਛਣੀਆਂ ਇਲੈਕਸ਼ਨਾਂ 'ਚ ਕਹਿੰਦਾ ਸੀ ਵੀ ਲੱਖਾਂ 50-50 ਲੱਖ ਤੋ ਉੱਤੇ ਪੈਸਾ ਹਰ ਪਿੰਡ 'ਚ ਆਊਗਾ ਉਹ 15ਵੇਂ ਤੇ 14ਵੇਂ ਵਿੱਤ ਕਮਿਸ਼ਨ ਦਾ ਉਹ ਪੈਸਾ ਪਹੁੰਚਿਆ ਅੱਜ ਇਹ ਕੁਝ ਲੋਕ ਸਾਨੂੰ ਤੁਹਾਡੇ ਕੋਲ ਨਹੀਂ ਆਉਣ ਦਾ ਰਿਹਾ ਮੈਂ ਇਸ ਗੱਲ ਤੇ ਬੜਾ ਪਰੇਸ਼ਾਨ ਆ ਸਾਰਾ ਸ਼ਹਿਰ ਉਰੇ ਤਾਂ 7 ਸੀਟਾਂ ਪੈਂਦੀਆਂ ਏ ਜਿਹੜੀਆਂ ਸ਼ਹਿਰੀਆਂ ਗਿੱਲ ਵੀ ਜਣਾ ਸਾਡਾ ਉਹ ਵੀ ਸ਼ਹਿਰ ਆ 6 ਸ਼ਹਿਰ ਦੀਆਂ ਬੀਜੇਪੀ 100% ਉਹ 7 ਸੀਟਾਂ ਦੇ ਜਿੱਤਰੀ ਆ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਪਰ ਜਿਹੜਾ ਕੁਝ ਕਰਨ ਅਸੀਂ ਆਏ ਆ ਇਸ ਕਰਕੇ ਬੀਜੇਪੀ ਚਾਹੇ ਵੀ ਜਿਹੜਾ ਇਹ ਕਿਸਾਨਾਂ ਦਾ ਇਹ ਜਿਹੜੀਆਂ ਗੋਲੀਆਂ ਇਹ ਕੰਧਾਂ ਬਣਾਈਆਂ ਹੋਈਆਂ ਉਹਨਾਂ ਨੂੰ ਤੋੜੀਏ ਤੇ ਸਵਾ ਸਾਲ ਮੈਂ ਆਪ ਮੇਰੇ ਭਰਾਵੋ ਤੁਹਾਨੂੰ ਯਾਦ ਹੋਣਾ ਸਵਾ ਸਾਲ ਮੈਂ ਆਪ ਫੁੱਟਪਾਥ ਤੇ ਬੈਠਾ ਰਿਆਂ ਜੰਤਰ ਮੰਤਰ ਬੈਠਾ ਰਿਆਂ ਜਦੋਂ ਕਿ ਭਾਜਪਾ ਉਸ ਵੇਲੇ ਸਰਕਾਰ ਤੇ ਉਹਨਾਂ ਦੀ ਦਿੱਲੀ ਪੁਲਿਸ ਦੇਖਦੀ ਸੀ ਕੈਮਰੇ ਲਾ ਲਾ ਵੀ ਇਹ ਕਿਤੇ ਰਾਤ ਨੂੰ ਰਿਓ ਨਿਕਲਤਾ ਨਹੀਂ ਜਾਂਦਾ ਵੀ ਉਦੋਂ ਹੀ ਚੱਲਣਾ ਤੇ ਖਬਰਾਂ ਚ ਲਾਈਏ ਸਵਾ ਸਾਲ ਮੈਂ ਉੱਥੇ ਨਵਾਂ ਸਾਲ ਹੋਵੇ ਗੁਰਪੁਰਬ ਹੋਵੇ अपना जन्मदिन होवे बच्चे दा जन्मदिन होवे मैं बटाके उथे केक कटदा रेया। ਸਮਾਂ ਸਾਲ ਮੈਂ ਘਰੇ ਨਹੀਂ ਗਿਆ। ਮੁਰੇ ਦਾ ਕਿੱਥੇ ਆਉਣਾ ਸੀ। ਪਰ ਉਹ ਮੇਰਾ ਤੁਸੀਂ ਥੋੜਾ ਬੋਤਾ। ਮੇਰਾ ਉਸ ਗੱਲ ਦਾ ਮੁੱਲ ਤਾਂ ਮੋੜੋ। ਕਿਹੜਾ ਮੈਂਬਰ ਪਾਰਲੀਮੈਂਟ ਚਾਹੇ ਕਾਂਗਰਸ ਪਾਰਟੀ ਦੇ ਜਿਹੜੇ ਅੱਜ ਵੋਟਾਂ ਮੰਗਦੇ ਫਿਰਦੇ ਆ ਇਹ ਇੱਕ ਦਿਨ ਮੇਰੇ ਕਿਸਾਨ ਵੀਰੋ ਮੇਰੇ ਮਜ਼ਦੂਰ ਵੀਰੋ ਇੱਕ ਦਿਨ ਇਹ ਚਾਹੇ ਆਮ ਆਦਮੀ ਦਾ ਕੈਂਡੀਡੇਟ ਆ। ਚਾਹੇ ਇਹਨਾਂ ਦੇ ਐਮ.ਐਲ.ਏ ਨੇ ਚਾਹੇ ਕਾਂਗਰਸ ਪਾਰਟੀ ਦਾ ਕੈਂਡੀਡੇਟ ਆ ਤੁਸੀਂ ਮੈਨੂੰ ਜਵਾਬ ਦਿਓ ਮੈਨੂੰ ਅੱਜ ਇਸ ਗੱਲ ਦਾ ਦੁੱਖ ਆ ਵੀ ਇਹ ਲੋਕ ਤੁਹਾਡੇ ਲਈ ਇੱਕ ਇਹਨਾਂ ਨੇ ਨਾਰਾ ਵੀ ਮਾਰਿਆ ਇਹ ਇੱਕ ਦਿਨ ਤੁਹਾਡੇ ਖਾਤਰ ਕਿਸੇ ਧੁੱਪ ਦੇ ਵਿੱਚ ਬੈਠੇ ਕਿਸੇ ਸੜਕ ਤੇ ਬੈਠੇ ਹਜੇ ਕਿ ਕਿਸਾਨ ਯੂਨੀਅਨਾਂ ਨੇ ਇਹ ਗੱਲ ਕਿਹਾ ਸੀ ਵੀ ਤਿੰਨ ਸੜਕਾਂ ਸੀ ਰੋਕੀਆਂ ਚੌਥੀ ਸੜਕ ਕੋਈ ਪਾਰਟੀ ਵੀ ਰੋਕ ਸਕਦੀ ਆ ਅੱਜ ਦੇ ਜਿਹੜੇ ਹੁਕਮਰਾਨ ਨੇ ਇਹਨਾਂ ਦਾ ਕੋਈ 92 ਐਮ.ਐਲ.ਏ. ਚੋਂ ਕੋਈ ਗਿਆ ਹੋਵੇ। ਇਹਨਾਂ ਦੇ ਰਾਜ ਸਭਾ ਦੇ ਐਮ.ਪੀ. ਨੇ ਸੱਤ ਇਹਨਾਂ ਚੋਂ ਕੋਈ ਗਿਆ ਹੋਵੇ। ਕਾਂਗਰਸ ਪਾਰਟੀ ਦੇ ਅੱਜ 18 ਐਮ.ਐਲ.ਏ. ਨੇ ਉਸ ਵੇਲੇ ਸਰਕਾਰ ਸੀ। ਕਿਹੜਾ ਇਹਨਾਂ ਦਾ ਕੈਬਨਿਟ ਮੰਤਰੀ ਜਾਂ ਇਹਨਾਂ ਦਾ ਕੋਈ ਵੀ ਲੀਡਰ ਗਿਆ? ਅੱਜ ਵੀ ਦੱਸ ਦਿਓ ਮੈਨੂੰ। ਅੱਜ ਵੀ ਬੈਠੇ ਆ। ਸ਼ੰਭੂ ਇਹਨਾਂ ਦੇ ਵਿੱਚੋਂ ਕੌਣ ਇੱਕ ਵੀ ਪਾਰਟੀ ਉਹਨਾਂ ਦੇ ਵਿੱਚ ਕੋਈ ਰੋਲ ਅਦਾ ਕੀਤਾ? ਮੈਂ ਆ ਕੱਲਾ ਜਿਹੜਾ ਕਿ ਇਹ ਮੈਨੂੰ ਮਾਣ ਵੀ ਆ। ਉਦੋਂ ਬਾਅਦ ਚਾਹੇ ਰਾਸ਼ਟਰਪਤੀ ਦੇ ਮੂਹਰੇ ਚਾਹੇ ਪ੍ਰਾਈਮ ਮਿਨਿਸਟਰ ਦੇ ਮੂਹਰੇ ਮੈਂ ਇਕੱਲੇ ਨੇ ਬਾਤ ਚੱਕੀ ਇਕੱਲੇ ਬੰਦੇ ਨੇ ਸਭ ਤੋਂ ਪਹਿਲਾਂ ਜਦੋਂ ਹਰਸਿਮਰਤ ਕੌਰ ਨੇ ਬਿੱਲ ਬਣਾਇਆ ਅਕਾਲੀ ਦਲ ਨੇ ਇਹ ਤਾਂ ਭਾਜੀਪੀ ਨੂੰ ਤਾਂ ਪ੍ਰਸਾਗਤਾ ਇਹਨਾਂ ਨੇ ਤੇ ਹੁਣ ਸਾਡੇ ਅਰਗੇ ਲੋਕ ਜਿਹੜੇ ਪੰਜਾਬ ਨੂੰ ਜਾਣਦੇ ਆ ਪੰਜਾਬ ਦੇ ਪਿੰਡਾਂ ਨੂੰ ਜਾਣਦੇ ਆ ਐਮਪੀ ਤੁਸੀਂ ਮੈਨੂੰ ਪਹਿਲਾਂ ਵੀ ਬਣਾਉਂਦੇ ਸੀ ਪਰ ਅੱਜ ਬਦਲਣਾ ਆਪਾਂ ਬਦਲਣਾ ਇੱਕੋ ਮਾਡਲ ਡਵੈਲਪਮੈਂਟ ਦਾ ਲੈ ਕੇ ਆਉਣਾ ਪਿੰਡਾਂ ਦੇ ਵਿੱਚ ਪਾਣੀ ਉਹ 5-5 ਫੁੱਟ ਥੱਲੇ ਜਾ ਰਿਹਾ ਜਰੀਲਾ ਹੋ ਰਿਹਾ ਫਸਲਾਂ ਸਾਡੀਆਂ ਖਰਾਬ ਹੋ ਗਈਆਂ ਭਾ ਝਾੜ ਸਾਡੇ ਘਟ ਕੱਟ ਗਏ ਅੱਜ ਸਾਡੇ ਬੱਚਿਆਂ ਦਾ ਸਾਰੇ ਖਾਲੀ ਹੋ ਗਏ ਜਿਹਦੇ ਕੋਲ 30 ਲੱਖ 25 ਲੱਖ ਲੈਣ ਦੀ ਸ਼ਮਤਾ ਕਿਤੋਂ ਵਿਚਾਰਾ ਲੈ ਕੇ ਆਪਣੇ ਬੱਚਿਆਂ ਨੂੰ ਭੇਜ ਰਿਹਾ ਜਿਹੜਾ ਗਰੀਬ ਆ ਉਰੇ ਰਹਿ ਗਿਆ ਉਹ ਚਿੱਟੇ ਦੀ ਮਾਰ ਚੱਲ ਰਿਹਾ ਕਿਉਂ ਆਪਾਂ ਯੂਪੀ ਬਿਹਾਰ ਵਰਗੇ ਸੂਬੇ ਜਦੋਂ ਮੈਂ ਦਿੱਲੀ ਚ ਦੇਖਦਾ ਸੀ ਯੂਪੀ ਬਿਹਾਰ ਵਰਗੇ ਸੂਬੇ ਜਿਹੜੇ ਧਰਤੀ ਤੇ ਡਿਗੇ ਪਏ ਸੀ ਅੱਜ ਉਹ ਮੋਦੀ ਦੀ ਸਰਕਾਰ ਕਰਕੇ ਉੱਤੇ ਚੱਕੇ ਗਏ ਅੱਜ ਪੰਜਾਬ ਜਿਹੜਾ ਉੱਤੇ ਬੈਠਾ ਸੀ ਇੱਥੇ ਮਾੜੀਆਂ ਸਰਕਾਰਾਂ ਨੇ ਅੱਜ ਪੰਜਾਬ ਧਰਤੀ ਤੇ ਸਿੱਟਿਆ ਪਿਆ ਨਾਲੇ ਮੋਦੀ ਜੀ ਦੀ ਗੱਲ ਕਰਦੇ ਆਂ ਰਾਮ ਮੰਦਰ ਦੀ ਗੱਲ ਕਰਦੇ ਆਂ ਤੇ ਆਪਾਂ ਰਾਮ ਮੰਦਰ ਦੀ ਗੱਲ ਤਾਂ ਕਰਦੇ ਆਂ ਪਰ ਆਪਾਂ ਨਾਲ ਜਿਨੇ ਕਰਤਾਰਪੁਰ ਸਾਹਿਬ ਲੰਘਾ ਜਦੋਂ ਆਪਾਂ ਹਰ ਪਿੰਡ 'ਚ ਹਰ ਸ਼ਹਿਰ 'ਚ ਅਰਦਾਸ ਕਰਦੇ ਸੀ ਅਰਦਾਸ ਕਰਦੇ ਸੀ ਵੀ ਹੇ ਮਾਰੇ ਗੁਰੂ ਮਹਾਰਾਜ ਸਾਡੇ ਵਿਛੜੇ ਹੋਏ ਗੁਰੂ ਧਾਮ ਦੇ ਦਰਸ਼ਨ ਦਿਦਾਰ ਉਦੋਂ ਮੋਦੀ ਤੇ ਕਿਰਪਾ ਹੋਈ ਗੁਰੂ ਨਾਨਕ ਦੇਵ ਜੀ ਦੀ ਅੱਜ ਕਰਤਾਰਪੁਰ ਸਾਹਿਬ ਲਾਂਗਾ ਖੁੱਲਾ ਏ ਅੱਗੇ ਆਪਾਂ ਦੂਰਬੀਨਾ ਨਾਲ ਡੇਰਾ ਬਾਬਾ ਨਾਨਕ ਤੋਂ ਦੇਖਦੇ ਸੀ ਅੱਜ ਕਰਤਾਰਪੁਰ ਸਾਹਿਬ ਕੋਰੀਡੋਰ ਸਵੇਰੇ ਜਾਓ ਸ਼ਾਮ ਨੂੰ ਮੱਥਾ ਟੇਕ ਕੇ ਜਿਹੜਾ ਉਹ ਵਾਪਸ ਆ ਜਾਓ ਜੇ ਆਪਾਂ ਅੱਜ ਗੱਲ ਕਰੀਏ ਅਸੀਂ ਜਾਣਦੀ ਹਿਮਕੁੰਨ ਸਾਹਿਬ ਜਿਹੜੇ ਬਰਫੀਲੇ ਇਲਾਕੇ ਬੜੀ ਔਖੀ ਚੜ੍ਹਾਈ ਅੱਜ ਉੱਥੇ ਕੇਵਲ ਜਿਹੜੀ ਤਾਰਨ ਤੇ ਉਥੇ ਬੈਠੋ ਤੇ ਕੇਵਲ ਜਾਂਦੀ ਆ ਉਹਦੇ ਨਾਲ ਜਲਦੀ ਤੋਂ ਜਲਦੀ ਅੱਧੇ ਘੰਟੇ 'ਚ ਦਰਸ਼ਨ ਕਰਕੇ ਹਿਮਕੁੰਡ ਸਾਹਿਬ ਦੇ ਵਾਪਸ ਆ ਜਾਓ ਸਾਡੇ ਸ਼ਹਿਜ਼ਾਦਿਆਂ ਦਾ ਮਨਮੋਹਨ ਸਿੰਘ ਵੀ ਪ੍ਰਧਾਨ ਮੰਤਰੀ ਰਹੇ ਕਿਸੇ ਨੂੰ ਯਾਦ ਸੀ ਵੀ ਸਭ ਤੋਂ ਵੱਡੀ ਕੁਰਬਾਨੀ ਸਾਡੇ ਚਾਰ ਸ਼ਹਿਜ਼ਾਦਿਆਂ ਦੀ ਆ ਵੀਰ ਬਾਲ ਦਿਵਸ ਅੱਜ ਹਰ ਦੇਸ਼ ਦੇ ਉਹ ਦਿਨ ਸਕੂਲ 'ਚ ਹਰ ਕਾਲਜ ਹਰ ਬੱਚੇ ਤੋਂ ਕੰਪੀਟੀਸ਼ਨ ਹੁੰਦਾ ਵੀ ਉਹਨਾਂ ਦੀਆਂ ਤਸਵੀਰਾਂ ਬਣਾਓ ਵੀ ਅੱਗੇ ਪੀੜ੍ਹੀ ਉਹਨਾਂ ਦੇ ਜ਼ਿਹਨ 'ਚ ਰਵੇ ਵੀ ਸ਼ਹਿਜ਼ਾਦਿਆਂ ਦੀ ਕਹੇ ਜੀ ਪਿਕਚਰ ਸੀ ਸ਼ਕਲ ਸੀ ਅੱਜ ਤੁਸੀਂ ਇਹ ਕਰਨ ਕੀ ਲੱਗੇ ਹੋਏ ਹੋ ਸਰਕਾਰ ਜਿਹੜੀ ਆ ਉਹ ਫੈਸਲਾ ਪਹਿਲਾਂ ਯੂਪੀ ਬਿਹਾਰ ਰਾਜਸਥਾਨ ਗੁਜਰਾਤ ਪਹਿਲਾਂ ਹੀ ਫੈਸਲਾ ਕਰ ਦਿੰਦਾ ਏ ਵੀ ਭਾਜੀਪੀ ਦੀ ਸਰਕਾਰ ਸਰਕਾਰ ਮੋਦੀ ਜੀ ਦੀ ਬਣਨੀ ਆ ਤੇ ਆਪਾਂ ਪੰਜਾਬ ਵਾਲੇ ਇਧਰ ਵੀ ਬਾਰਡਰ ਆ ਇਧਰ ਵੀ ਕੰਦਾ ਖੜਾ ਖੜੀਆਂ ਕਰਤੀਆਂ ਇਹ ਲੀਡਰਾਂ ਨੇ ਉਸ ਵੇਲੇ ਵੀ ਜਿੱਦ ਕੀਤੀ ਉਸ ਵੇਲੇ ਵੀ ਜਿੱਦ ਕੀਤੀ ਸਾਡੇ 700 ਲੋਕ ਕਿਸਾਨ ਜਦੋਂ ਮੈਂ ਵੀ ਧਰਨੇ ਤੇ ਬੈਠਾ ਸੀ ਸ਼ਹੀਦ ਹੋ ਗਏ ਹੁਣ ਫੇਰ ਇੱਕ ਨੌਜਵਾਨ ਤੇ ਗੋਲੀ ਨਾਲ ਸ਼ਹੀਦ ਹੋ ਗਿਆ ਇਹ ਲੀਡਰ ਜਿਹੜੇ ਨੇ ਇਹਨਾਂ ਦੀਆਂ ਸਰਕਾਰਾਂ ਨੇ ਇਹਨਾਂ ਦੀਆਂ ਸਰਕਾਰਾਂ ਰਹੀਆਂ ਪੰਜਾਬ 'ਚ ਇਹਨਾਂ ਦੇ ਕਿਉਂ ਨਹੀਂ ਕਿਉਂ ਨਹੀਂ ਕੋਈ ਕਦੇ ਗੋਲੀ ਵੱਜੀ ਇਹਨਾਂ ਦਾ ਕੋਈ ਬੱਚਾ ਕਿਉਂ ਨਹੀਂ ਉੱਥੇ ਜਾ ਕੇ ਧਰਨੇ ਤੇ ਬੈਠਾ ਇਹ ਆਪ ਇਹਨਾਂ ਦੀਆਂ ਘਰ ਵਾਲੀਆਂ ਜਾਂ ਆਪ ਕਿਉਂ ਨਹੀਂ ਧਰਨੇ ਤੇ ਬੈਠੇ ਜਿਹੜੇ ਤੁਹਾਡੇ ਕੋਲ ਪਿੰਡ ਪਿੰਡ ਇਹ ਵੋਟਾਂ ਮੰਗਦੇ ਆ ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ ਵੀ ਤੁਸੀਂ ਭਾਈ ਦੱਸੋ ਕਿਸਾਨਾਂ ਲਈ ਕੀਤਾ ਜੇ ਵੋਟਾਂ ਮੰਗਣ ਆ ਗਏ ਦੱਸੋ ਕਾਂਗਰਸ ਪਾਰਟੀ ਨੇ ਵੀ ਕੀ ਕੀਤਾ ਏ ਕੀ ਕੀਤਾ ਆਮ ਆਦਮੀ ਪਾਰਟੀ ਨੇ ਅੱਜ ਧਰਨੇ ਤੇ ਕਿਸਾਨ ਬੈਠੇ ਆ ਮੇਰੇ ਅਰਗੇ ਸਵਾ ਸਵਾ ਸਾਲ ਥੋਡੇ ਬੈਠੇ ਆ ਨਾਲ ਤਪਦੀਆਂ ਧੁੱਪਾਂ ਚ ਤਪਦੇ ਮੀਂਹ ਚ ਉਥੇ ਕੋਵਿਡ ਦੇ ਵਿੱਚ ਤਾਂ ਮੈਂ ਇੰਨੀਕ ਜਗਤ ਜੰਤਰ ਮੰਤਰ ਬੈਠਾ ਸੀ ਕੋਈ ਅੰਤਰ ਨਹੀਂ ਕੋਈ ਤੁਸੀਂ ਫਰਕ ਨਹੀਂ ਰੱਖਣਾ ਜਿਹੜੇ ਬੰਦੇ ਕਦੇ ਘਰੋਂ ਨਹੀਂ ਨਿਕਲੇ ਉਸ ਵੇਲੇ ਅੰਦਰ ਬੜੇ ਬੈਠੇ ਸੀ ਤੇ ਅੱਜ ਉਹ ਪਿੰਡਾਂ ਚ ਟਾਰਾਂ ਦਿੰਦੇ ਫਿਰਦੇ ਆ ਵੋਟਾਂ ਮੰਗਦੇ ਫਿਰਦੇ ਆ ਜਿਹੜੇ ਥੋਡੇ ਪਿੱਛੇ ਥੋਡੇ ਨਾਲ ਮਰੇ ਨੇ ਤੁਸੀਂ ਇੱਕੋ ਗੱਲ ਇੱਕੋ ਚ ਉਹਨੂੰ ਤੋਲੀ ਜਾਂਦੇ ਹੋ ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਦਿਲ ਦੁੱਖਿਆ ਅਜਮੇ ਦਾ ਵੀ ਤੁਸੀਂ ਉਹ ਲੋਕਾਂ ਦੇ ਸਵਾਗਤ ਕਰਦੇ ਹੋ ਜਿਨ੍ਹਾਂ ਨੇ ਧੋਖਾ ਕੀਤਾ ਜਿਨ੍ਹਾਂ ਨੇ ਹਮੇਸ਼ਾ ਮਾੜੀ ਸੋਚ ਸੋਚੀ ਇੱਕ ਵੀ ਉਹਨਾਂ ਦਾ ਲੀਡਰ ਦੱਸ ਦਿਓ ਮੈਨੂੰ ਚਾਹੇ ਕੋਈ ਉਹਨਾਂ ਦਾ ਪ੍ਰਧਾਨ ਹੋਵੇ ਕਾਂਗਰਸ ਪਾਰਟੀ ਦਾ ਚਾਹੇ ਕੋਈ ਸੀਐਲਪੀ ਲੀਡਰ ਹੋਵੇ ਚਾਹੇ ਮੁੱਖ ਮੰਤਰੀ ਹੋਵੇ ਲਾ ਕੇ ਗਾਣੇ ਉੱਚੀ ਉੱਚੀ ਉੱਥੇ ਵੋਟਾਂ ਮੰਗਦੇ ਫਿਰਦੇ ਆ ਸਪੀਕਰ ਲਾ ਕੇ ਪਰ ਤੁਸੀਂ ਸਿਰਫ ਮੇਰੇ ਵਰਗੇ ਲੋਕ ਨੇ ਜਿਨ੍ਹਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਉੱਥੇ ਤੁਹਾਡੇ ਨਾਲ ਬੈਠਾ ਅੱਜ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਉਂ ਤੁਸੀਂ ਇਹ ਫਰਕ ਕਿਉਂ ਕਰ ਰਹੇ ਹੋ ਅਮਨ ਸ਼ਾਂਤੀ ਲਿਆਉਣ ਵਾਲੇ ਸਰਦਾਰ ਬਿਆਨ ਸਿੰਘ ਜੀ ਆਹ ਹਲਕਾ ਉਹਨਾਂ ਦਾ ਏ ਲੁਧਿਆਣਾ ਆਪਾਂ ਉਹ ਰਿਸ਼ਤੇਤ ਭੁੱਲੀ ਜਾ ਰਹੇ ਹਾਂ ਇਹਨਾਂ ਨੂੰ ਕੀ ਕਰਾਂਗੇ ਜਿਹੜੇ ਬਾਹਰੀ ਲੋਕ ਆਏ ਆ ਤੁਸੀਂ ਜਾਣਦੇ ਹੋ ਇਹਨਾਂ ਨੂੰ ਇਹ ਕਿੱਥੋਂ ਆਏ ਆ ਇਹ ਤੁਹਾਡੇ 'ਚ ਰਹਿਣਗੇ ਰਹਿਣਾ ਆਪਾਂ ਏ ਉਰੇ ਰਿਸ਼ਤਾ ਆਪਣਾ ਏ ਰਿਸ਼ਤੇਦਾਰੀਆਂ ਆਪਣੀਆਂ ਏ ਅੱਜ ਮੈਂ ਥੋੜਾ ਇਸ ਗੱਲ ਨਾਲ ਭਾਵਕ ਹੋਇਆ ਦੇਖ ਕੇ ਵੀ ਇੰਨਾ ਕੁਝ ਕਰਿਆ ਆ ਪਿੰਡਾਂ ਦੇ ਵਿੱਚ ਨਹਾਰ ਬਦਲੀ ਅੱਜ ਪੈਸੇ ਤੇ ਪੈਸਾ ਜੇ ਕੋਈ ਕਿਸੇ ਪਿੰਡ 'ਚ ਮੈਨੂੰ ਪੰਚਾਇਤ ਇੱਕ ਵੀ ਪੰਚਾਇਤ ਮੈਨੂੰ ਕਹਦੇ ਪਿੰਡ ਦੀ ਵੀ ਜੇ ਕੋਈ ਸੂਬੇ ਵੱਲੋਂ ਪੈਸਾ ਆਇਆ ਹੋਵੇ ਜੋ ਫੰਡ ਆਇਆ ਉਹ ਸਿਰਫ ਸੈਂਟਰ ਦੀਆਂ ਸਕੀਮਾਂ ਨਾਲ ਆਇਆ ਅੱਜ ਤੁਹਾਡੇ ਕਾਰਡ ਕੱਟ ਤੇ ਹਜ਼ਾਰਾਂ ਦੀ ਗਿਣਤੀ 'ਚ ਆਪਾਂ ਉਹ ਗੱਲ ਨਹੀਂ ਕਰ ਰਹੇ ਅੱਜ ਕਿਹਨੂੰ ਹਜ਼ਾਰ ਹਜ਼ਾਰ ਰੁਪਈਆ ਮਿਲ ਗਿਆ ਸਾਡੀਆਂ ਮਾਮਾ ਭੈਣਾਂ ਨੂੰ ਝੂਠ ਬੋਲ ਕੇ ਵੀ ਆ ਚੱਕੋ ਜੀ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਦਵਾਂਗੇ ਤੇ ਆ ਲੋ ਅੱਜ 25-25 ਮਹੀਨੇ ਹੋ ਗਏ ਕੱਲੀ-ਕੱਲੀ ਮੇਰੀ ਮਾਂ ਤੇ ਭੈਣ ਦਾ 25-25000 ਰੁਪਇਆ ਬਕਾਇਆ ਇਹਨਾਂ ਵੱਲ ਅੱਜ ਇਹ ਕਿਸੇ ਬਜ਼ੁਰਗ ਨੂੰ 1500 ਦੇ 2500 ਪੈਨਸ਼ਨ ਕਹੀ ਸੀ ਉਹਨਾਂ ਦਾ ਹਜ਼ਾਰ-ਹਜ਼ਾਰ ਬਕਾਇਆ ਇੱਕ-ਇੱਕ ਘਰ ਦਾ ਇੱਕ-ਇੱਕ ਲੱਖ ਰੁਪਇਆ ਬਣਦਾ ਇਹ ਆਮ ਆਦਮੀ ਪਾਰਟੀ ਵੱਲ ਜਿਹੜਾ ਇਹਨਾਂ ਨੂੰ ਸਵਾਲ ਤੁਹਾਨੂੰ ਕਰਨੇ ਬਣਦੇ ਆ ਪਰ ਕੋਈ ਨਹੀਂ ਕੱਲੀ ਆ ਕੇ ਮੀਟਿੰਗਾਂ ਕਰਕੇ ਆਰਮਨਾਲ ਆਪਣਾ ਚਲੇ ਜਾਂਦੇ ਆ ਇੱਕ ਵਾਰ ਬੇਫਕੂ ਬਣਾ ਲਿਆ ਦੋ ਵਾਰ ਬੇਫਕੂ ਬਣਾ ਲਿਆ ਮੋਦੀ ਚਾਹੇ ਕੁਝ ਵੀ ਆ ਅੱਜ ਉਹਦੇ ਕੋਲ ਸੱਤਾ ਹੈ ਉਹਦੇ ਕੋਲ ਸਰਕਾਰ ਆ ਤਾਕਤ ਆ ਅੱਜ ਜੇ ਤੁਹਾਨੂੰ ਵੀ ਮੈਨੂੰ ਵੀ ਕੋਈ ਮੁੱਖ ਮੰਤਰੀ ਬਣਾ ਦੇ ਉਹ ਪੰਜਾਬ 'ਚ ਕੋਈ ਕੁਝ ਨਹੀਂ ਕਰ ਸਕਦਾ ਕਿਉਂ ਕਿ ਪੰਜਾਬ ਕੋਲ ਤਾਂ ਢੇਲਾ ਨਹੀਂਗਾ ਕੁਝ ਕਰਨ ਨੂੰ ਕਿੱਥੋਂ ਕਰ ਦੇਣਗੇ ਪਿੰਡਾਂ ਦੀ ਡਿਵੈਲਪਮੈਂਟ ਜੇ ਪੈਸਾ ਲੈ ਕੇ ਆਉਣਾ ਉਹ ਮੋਦੀ ਤੋਂ ਲੈ ਕੇ ਆਉਣਾ ਮਤਲਬ ਸੈਂਟਰ ਗਵਰਨਮੈਂਟ ਤੋਂ ਲੈ ਕੇ ਆਉਣਾ ਆਮ ਆਦਮੀ ਪਾਰਟੀ ਕੋਲ 15 ਸੀਟਾਂ 'ਚ ਲੜ ਰਹੀ ਆ ਤੇ ਨਾਲੇ ਇਹ ਇੰਨਾ ਇੰਨਾ ਇਹ ਧੋਖਾ ਦੇ ਰਹੇ ਨੇ ਇਸ ਤਰੀਕੇ ਨਾਲ ਇਹ ਗਮਰਾਹ ਕਰ ਰਹੇ ਨੇ